ਵਿੱਚ ਪੰਜਾਬ ਦੇ ਵੜ ਗਈ ਜਾਗੋ, ਹੱਲ ਗਏ ਪੈਰ ਸਰਕਾਰਾਂ ਦੇ। ਮਰਦ ਕਦੇ ਨਾ ਲੁਕਦੇ ਛੁਪਦੇ, ਗਰਜਣ ਵਿੱਚ ਹਜ਼ਾਰਾਂ ਦੇ। ਵਿੱਚ ਪੰਜਾਬ ਦੇ ਵੜ ਗਈ ਜਾਗੋ, ਹੱਲ ਗਏ ਪੈਰ ਸਰਕਾਰਾਂ ਦੇ। ਮਰਦ ਕਦੇ ਨਾ ਲੁਕਦੇ ਛੁਪਦੇ, ਗਰਜਣ ਵਿੱਚ ਹਜ਼ਾਰਾਂ ਦੇ। ਮੱਛੀ ਵਾਂਗੂ ਤੜਫਣ ਲੱਗ ਪਏ ਦੁਸ਼ਮਣ ਸਿੰਘ ਸਰਦਾਰਾਂ ਦੇ। ਗਿੱਦੜ ਕਲੋਲਾਂ ਲੁਕ ਲੁਕ ਕਰਦੇ, ਆ ਗਏ ਹੇਠ ਹੁਣ ਮਾਰਾਂ ਦੇ। ਗਿੱਦੜ ਕਲੋਲਾਂ ਲੁਕ ਲੁਕ ਕਰਦੇ, ਆ ਗਏ ਹੇਠ ਹੁਣ ਮਾਰਾਂ ਦੇ। ਜੋ ਹਮਾਇਤ ਕਮਲ ਦੀ ਕਰਦੇ, ਵੇਖਿਓ ਕਿਵੇਂ ਸਿੰਘਾਂ ਤੋਂ ਮਰਦੇ। ਸਾਰੇ ਚੜ੍ਹ ਗਏ ਲਿਸਟਾਂ ਤੇ, ਕਰਜ਼ ਸਿੰਘਾਂ ਨੇ ਮੋੜ ਦੇਣਾ ਏ ਸਭ ਦਾ ਕਿਸ਼ਤਾਂ ਤੇ। ਕਰਜ਼ ਸਿੰਘਾਂ ਨੇ ਮੋੜ ਦੇਣਾ ਏ ਸਭ ਦਾ ਕਿਸ਼ਤਾਂ ਤੇ। ਸ਼ਰਮ ਹਿਆ ਦੀ ਚਾਦਰ ਵੇਖੀ ਵਿਕਦੀ ਵਿੱਚ ਬਾਜ਼ਾਰਾਂ ਦੇ। ਕਿੱਧਰੇ ਕੁੜੀਆਂ ਚਿੱਟਾ ਵੇਚਣ ਰੱਖ ਵਿੱਚ ਗੱਡੀਆਂ ਥਾਰਾਂ ਦੇ। ਸ਼ਰਮ ਹਿਆ ਦੀ ਚਾਦਰ ਵੇਖੀ ਵਿਕਦੀ ਵਿੱਚ ਬਾਜ਼ਾਰਾਂ ਦੇ। ਕਿੱਧਰੇ ਕੁੜੀਆਂ ਚਿੱਟਾ ਵੇਚਣ ਰੱਖ ਵਿੱਚ ਗੱਡੀਆਂ ਥਾਰਾਂ ਦੇ। ਅਣਖ ਦੀ ਰੋਟੀ ਖਾਣੀ ਛੱਡ ਗਏ ਗੱਭਰੂ ਵੀਰ ਮੁਟਿਆਰਾਂ ਦੇ। ਮਾਪੇ ਬੈਠ ਗਏ ਅੱਖਾਂ ਮੀਚ ਕੇ ਲੋਭੀ ਕੋਠੀਆਂ ਕਾਰਾਂ ਦੇ। ਤੂੰ ਤਾਂ ਚੁੱਪ ਕਰ ਗਈ ਸਰਕਾਰੇ, ਇਹ ਗੱਲ ਸਿੰਘ ਕਦੇ ਨਾ ਸਹਾਰੇ। ਤੂੰ ਤਾਂ ਚੁੱਪ ਕਰ ਗਈ ਸਰਕਾਰੇ, ਇਹ ਗੱਲ ਸਿੰਘ ਕਦੇ ਨਾ ਸਹਾਰੇ। ਸ਼ਸਤਰ ਚੱਕਣੇ ਪੈਂਦੇ ਆ, ਜਿਉਂਦੇ ਜੀ ਨਾ ਪੱਤ ਸੂਰਮੇ ਕਦੇ ਲਹਾਉਂਦੇ ਆ। ਜਿਉਂਦੇ ਜੀ ਨਾ ਪੱਤ ਸੂਰਮੇ ਕਦੇ ਲਹਾਉਂਦੇ ਆ। ਜਿਉਂਦੇ ਜੀ ਨਾ ਪੱਤ ਸੂਰਮੇ ਕਦੇ ਲਹਾਉਂਦੇ ਆ।